ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਤੇ ਸ਼ਾਂਤੀ ਦੇ ਪੁੰਜ ਧੰਨ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ, ਦੂਜੇ ਗੁਰੂ ਨਾਨਕ, ਜਗਤ ਗੁਰੂ ਨਿਰੰਕਾਰ ਜੀ ਦਾ ਗੁਰਤਾ ਗੱਦੀ ਪੁਰਬ ਦੀ ਸਾਰੀ ਸੰਗਤ ਨੂੰ ਬੇਅੰਤ ਅਨੰਤ ਵਧਾਈਆਂ, ਮੁਬਾਰਕਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਗੁਰੂ ਨਾਨਕ ਦੇ ਘਰ ਦੀ ਵਡਿਆਈ ਤੇ ਸੇਵਾ ਨੂੰ ਗੱਦੀ ਸੌਂਪਣੀ। ਤਿੰਨ ਪ੍ਰੀਖਿਆਵਾਂ ਮਹਾਰਾਜ ਜੀ ਨੇ ਪਾਸ ਕੀਤੀਆਂ। ਇੱਕ ਵਾਰ ਸੰਗਤ ਦੂਰ ਦੁਰਾਡਿਓਂ ਆਈ ਸੀ, ਰਾਤ ਦਾ ਟਾਈਮ ਸੀ, ਲਾਂਗਰੀ ਸੌਂ ਗਏ ਸੀ, ਪ੍ਰਸ਼ਾਦਾ ਵੀ ਘਰ 'ਚ ਕੋਈ ਨਹੀਂ ਸੀ, ਸੰਗਤ ਭੁੱਖੀ ਸੀ। ਬਾਬਾ ਸ੍ਰੀ ਚੰਦ ਨੂੰ, ਲਖਮੀ ਦਾਸ ਜੀ ਨੂੰ ਸੱਦਿਆ, "ਪੁੱਤਰ ਜੀ, ਦਰਖਤ ਤੇ ਚੜ੍ਹ ਜਾਓ।" ਉਹਨਾਂ ਨੇ ਸਵਾਲ ਕੀਤਾ, "ਚੜ੍ਹ ਕੇ ਕੀ ਹੋਊਗਾ?" ਸਲਾਮ ਜਵਾਬ ਦੋਹੇ ਕਰੇ, ਮੁੰਢਹੁ ਕੁੱਥਾ ਜਾਏ, ਬਾਣੀ 'ਚ ਲਿਖਿਆ। ਪਿਤਾ ਜੀ, ਆਰਾਮ ਕਰੋ, ਤੁਹਾਡੀ ਉਮਰ ਬਹੁਤ ਹੋ ਗਈ ਆ। ਜਦੋਂ ਉਹਨਾਂ ਨੇ ਕਿਹਾ ਵੀ ਮਠਿਆਈ ਡਿੱਗੂਗੀ, ਕਹਿੰਦੇ ਕਦੇ ਹੋ ਸਕਦਾ? ਅੱਜ ਵੀ ਨਾਸਤਕ ਕਹਿੰਦੇ ਕਦੇ ਨਹੀਂ ਹੋ ਸਕਦਾ। ਭਾਈ ਲਹਿਣੇ ਨੂੰ ਜਦੋਂ ਕਿਹਾ, ਹੁਕਮ ਮੰਨੀਐ ਹੁਕਮ ਪਰਵਾਣਾ ਤਾਂ ਖਸਮੈ ਕਾ ਮਹਿਲ ਪਾਇਸੀ, ਉਹ ਫੱਟ ਦਰਖਤ ਤੇ ਚੜ੍ਹ ਗਿਆ। ਉਹਨਾਂ ਨੇ ਕਿੰਤੂ ਨਹੀਂ ਕੀਤੀ, ਸਵਾਲ ਨਹੀਂ ਪੁੱਛਿਆ। ਦਰਖਤ ਹਿਲਾਇਆ, ਸੱਚੀ ਮਠਿਆਈਆਂ ਡਿੱਗੀਆਂ ਔਰ ਸੰਗਤ 36 ਪਦਾਰਥ ਦੇ ਭੋਜਨ ਡਿੱਗੇ ਤੇ ਸੰਗਤ ਰਜਾ ਤੀ, ਵਰਤਾ ਤੇ। ਤੇ ਐਸੇ ਹੀ ਇੱਕ ਵਾਰ ਗੁਰੂ ਨਾਨਕ ਸਾਹਿਬ ਨੇ ਇੱਕ ਕੌਲਾ ਚੁੱਕ ਕੇ ਚਿੱਕੜ 'ਚ ਸਿੱਟ ਦਿੱਤਾ। ਬਾਬਾ ਸ੍ਰੀ ਚੰਦ ਲਖਮੀ ਦਾਸ ਨੂੰ ਸੱਦਿਆ, "ਪੁੱਤਰਾ, ਕੌਲਾ ਕੱਢ ਲਿਆਓ।" ਕਹਿੰਦੇ, "ਪਿਤਾ ਜੀ, ਚਿੱਟੇ ਕੱਪੜੇ ਆ, ਗੰਦੇ ਹੋ ਜਾਣਗੇ, ਜੇ ਕੱਢਣਾ ਹੀ ਸੀ ਤਾਂ ਸਿੱਟਿਆ ਕਿਉਂ?" ਭਾਈ ਲਹਿਣੇ ਨੂੰ ਜਦੋਂ ਸੱਦਿਆ, "ਲਹਿਣਿਆ, ਤੇਰਾ ਕੁਛ ਦੇਣਾ ਪਿਛਲੇ ਕਰਮਾਂ ਦਾ।" ਉਹਨਾਂ ਨੇ ਚਿੱਟੇ ਵਸਤਰ ਸਮੇਤ ਹੀ ਛਾਲ ਮਾਰੀ, ਚਿੱਕੜ ਦੇ ਵਿੱਚੋਂ ਆਪ ਲਿਬੜ ਗਏ। ਕੌਲ ਕੱਢ ਕੇ ਭਾਂਡਿਆਂ ਨਾਲ ਮਾਂਜ ਕੇ, ਧੋ ਕੇ, ਸਵਾਰ ਕੇ ਮਹਾਰਾਜ ਚਰਨਾਂ 'ਚ ਰੱਖ ਕੇ ਮੱਥਾ ਟੇਕਤਾ। ਮਹਾਰਾਜ ਕਹਿੰਦੇ, ਜਿਵੇਂ ਅੱਜ ਕੌਲਾ ਕੱਢਿਆ ਨਾ, ਇਸ ਤਰ੍ਹਾਂ ਤੂੰ ਕਲਯੁਗ 'ਚ ਤਪਦੀਆਂ ਹੋਈਆਂ ਰੂਹਾਂ ਨੂੰ ਨਾਮ ਬਾਣੀ ਦੀ ਵਿਕਾਰਾਂ ਦੀ ਮੈਲ ਵਿੱਚੋਂ ਸਾਫ਼ ਕਰਕੇ ਧੋਵੇਂਗਾ। ਤੇ ਤੀਜਾ ਆਖਰੀ ਮਹਾਰਾਜ ਦੀ ਬੜੀ ਕਠਿਨ ਪ੍ਰੀਖਿਆ ਸੀ। ਤੇ ਉਹਦੇ ਵਿੱਚ ਮਹਾਰਾਜ ਸੰਗਤ ਦੇ ਮੂਹਰੇ ਮੋਹਰਾਂ ਸਿੱਟੀ ਜਾਂਦੇ ਆ, ਲੱਸੀ ਛਿੜਕ ਲਈ, ਮੱਖੀਆਂ ਭਿਣਕਦੀਆਂ। ਮਹਾਰਾਜ ਡਾਂਗ ਬਣਾਉਂਦੇ ਆ, ਮੋਹਰਾਂ ਸਿੱਟੀ ਜਾਂਦੇ ਆ, ਜਿਹੜੇ ਮੋਹਰਾਂ ਦੇ ਲਾਲਚੀ ਉਹ ਪੈਸੇ ਲਈ ਜਾਂਦੇ, ਜਾਈ ਜਾਂਦੇ। ਤੇ ਆਖਰੀ 'ਚ ਇੱਕ ਦਰਖਤ ਥੱਲੇ ਚਲੇ ਗਏ, ਕਹਿੰਦੇ ਆ ਮੁਰਦਾ ਆ, ਖਾਣਾ ਆ। ਭਾਈ ਲਹਿਣੇ ਨੇ ਸੋਚਿਆ ਹੀ ਨਹੀਂ। ਉਹ ਕਹਿੰਦੇ ਕਿੱਥੋਂ, ਉੱਤੋਂ ਛਕੀਏ ਜਾਂ ਥੱਲਿਓਂ? ਜਾਂ ਕੱਪੜਾ ਚੁੱਕਿਆ ਤਾਂ ਉੱਥੇ ਕੋਈ ਕਿਸੇ ਗ੍ਰੰਥ 'ਚ ਲਿਖਿਆ ਫੋਲਿਆ ਕਿਤੇ ਦੇਗ ਸੀ। ਸੋ ਮਹਾਰਾਜ ਪੰਜ ਪਿੱਸ ਨਰੇਲ ਰੱਖ ਕੇ ਪਰਕਰਮਾ ਕਰਕੇ ਗੁਰੂ ਅੰਗਦ ਨੂੰ ਗੁਰੂ ਨਾਨਕ ਬਣਾ ਦਿੱਤਾ।